कितने पैसे लेके आते हैं आपसे?
500 रुपये।
पर्ची दे के जाते हैं? पर्ची नहीं दे के जाते ना? कौन आता है?
उनका नाम तो नहीं मालूम है, वो कारपोरेशन वाले आ गए वो।
तो पर्ची पुर्ची कारपोरेशन वाले दे के जाते हैं आपको कोई?
नहीं, और कुछ अपना पर्ची बंदा आता करते हैं।
बात कितना पैसे देते हैं?
ਕਿੰਨੇ ਹਜ਼ਾਰ ਰੁਪਏ ਮਹੀਨਾ?
हाँ, दोनों 500-500 देते हैं।
वो भी देता है, दोनों 500-500 देते हैं। कितने पैसे लेके आते हैं कारपोरेशन वाले?
वो 100-200 लेके भी कभी।
100-200 रुपया। तो पर्ची पुर्ची देके जाते हैं आपको कोई?
नहीं।
ਭਾਈ ਨਾਲ ਗੱਲ ਕੀ ਕਰਾਉਣੀ, ਤੁਸੀਂ ਗੱਲ ਕਰੋ। ਰੇਹੜੀ ਤੇ ਤੁਸੀਂ ਖੜੇ ਕਿ ਭਾਜੀ ਦੀ ਹੈ?
ਜਿਨ੍ਹਾਂ ਦੀ ਤੁਹਾਡੀ ਉਹਨਾਂ ਨਾਲ ਗੱਲ ਕਰਾ ਦਿੰਦਾ।
ਅੱਛਾ, ਉਹਨਾਂ ਨੇ ਰੇਹੜੀਆਂ ਲਵਾਈਆਂ, ਇਹਨਾਂ ਦੀ ਕਿਰਾਇਆ ਦੁਕਾਨਾਂ ਵਾਲਿਆਂ ਨੂੰ ਦਿੰਦੇ ਹੋ?
ਆਪਾਂ ਨੂੰ ਪਤਾ ਨਹੀਂ ਕਿੰਨਾ ਕਿਰਾਇਆ, ਤੁਹਾਡੀ ਬਾਈ ਨਾਲ ਗੱਲ ਕਰਾ ਦਿੰਦਾ।
ਨਹੀਂ, ਕਿਰਾਇਆ ਦਿੰਦੇ ਆ? ਦੁਕਾਨ ਵਾਲਿਆਂ ਨੂੰ ਕਿਰਾਇਆ ਦਿੰਦੇ ਆ ਕਿ ਨਹੀਂ ਦਿੰਦੇ?
ਉਹ ਤਾਂ ਉਹੀ ਲੱਗਦਾ ਤਾਂ ਹੋਏਗਾ ਵੀ ਆਪਾਂ ਗੱਲ ਕਰਾ।
ਜਲੰਧਰ ਪੁਲਿਸ ਅਤੇ ਨਗਰ ਨਿਗਮ ਵਿਚਾਲੇ ਪੇਚ ਫਸਦਾ ਹੋਇਆ ਦਿਖਾਈ ਦੇ ਰਿਹਾ ਹੈ। ਇੱਥੇ ਵੀ ਦੱਸ ਦਈਏ ਕਿ ਸਟਿੰਗ ਆਪਰੇਸ਼ਨ ਦੇ ਚੱਲਦਿਆਂ ਕਈਆਂ ਦੇ ਰਾਜ ਖੁੱਲਣਗੇ। ਇੱਥੇ ਵੀ ਦੱਸ ਦਈਏ ਕਿ ਸਟਿੰਗ ਆਪਰੇਸ਼ਨ ਦੇ ਵਿੱਚ ਵੈਂਡਰਾਂ ਕੋਲੋਂ ਪੈਸੇ ਮੰਗਣ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅਧਿਕਾਰੀ ਪੈਸੇ ਮੰਗਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇਸ ਵੀਡੀਓ ਨੂੰ ਅਧਿਕਾਰੀਆਂ ਤੱਕ ਪਹੁੰਚਾਇਆ ਜਾਵੇਗਾ। ਉਧਰ ਇਸ ਵੀਡੀਓ ਦੇ ਵਿੱਚ ਜੋ ਜ਼ਿਕਰ ਕੀਤਾ ਜਾ ਰਿਹਾ, ਉਸ ਵਿੱਚ ਨਿਗਮ ਦੇ ਅਧਿਕਾਰੀ ਉਹਨਾਂ ਰੇਹੜੀ ਫੜੀ ਵਾਲਿਆਂ ਕੋਲੋਂ ਪੈਸੇ ਮੰਗ ਰਹੇ ਨੇ। ਫਿਲਹਾਲ ਪੁਲਿਸ ਵੱਲੋਂ ਇਹਨਾਂ ਤੇ ਕਾਰਵਾਈ ਵੀ ਕੀਤੀ ਗਈ ਸੀ। ਇੱਥੇ ਵੀ ਦੱਸ ਦਈਏ ਕਿ ਨਿਗਮ ਵੱਲੋਂ ਫੁੱਟਪਾਥ ਸਮੇਤ ਵੱਖ-ਵੱਖ ਜਗ੍ਹਾ ਤੇ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਯਤਨ ਵੀ ਕੀਤੇ ਜਾ ਰਹੇ ਨੇ, ਪਰ ਹੁਣ ਇਸ ਵੀਡੀਓ ਦੇ ਆਉਣ ਤੋਂ ਬਾਅਦ ਕਿਹੋ ਜਿਹੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਭਾਈ ਨੂੰ ਤੁਹਾਡੀ ਗੱਲ ਕਰਾਉਂਦਾ ਬਾਈ।
ਭਾਈ ਨਾਲ ਗੱਲ ਕੀ ਕਰਾਉਣੀ, ਤੁਸੀਂ ਗੱਲ ਕਰੋ। ਰੇਹੜੀ ਤੇ ਤੁਸੀਂ ਖੜੇ ਕਿ ਭਾਜੀ ਦੀ ਹੈ?
ਜਿਨ੍ਹਾਂ ਦੀ ਤੁਹਾਡੀ ਉਹਨਾਂ ਨਾਲ ਗੱਲ ਕਰਾ ਦਿੰਦਾ।
ਅੱਛਾ, ਉਹਨਾਂ ਨੇ ਰੇਹੜੀਆਂ ਲਵਾਈਆਂ, ਇਹਨਾਂ ਦੀ ਕਿਰਾਇਆ ਦੁਕਾਨਾਂ ਵਾਲਿਆਂ ਨੂੰ ਦਿੰਦੇ ਹੋ?
ਹਾਂਜੀ ਭਾਈ। ਆਪਾਂ ਨੂੰ ਪਤਾ ਨਹੀਂ ਕਿੰਨਾ ਕਿਰਾਇਆ, ਤੁਹਾਡੀ ਬਾਈ ਨਾਲ ਗੱਲ ਕਰਾ ਦਿੰਦਾ।
ਨਹੀਂ, ਕਿਰਾਇਆ ਦਿੰਦੇ ਆ? ਦੁਕਾਨ ਵਾਲਿਆਂ ਨੂੰ ਕਿਰਾਇਆ ਦਿੰਦੇ ਆ ਕਿ ਨਹੀਂ ਦਿੰਦੇ?
ਉਹ ਤਾਂ ਉਹੀ ਲੱਗਦਾ ਤਾਂ ਹੋਏਗਾ ਵੀ ਆਪਾਂ ਗੱਲ ਕਰਾਉਣਾ।
ਉਹ ਇਹਨਾਂ ਦੀ ਤਾਂ ਰੇਹੜੀ ਨਹੀਂ ਹੈਗੀ ਨਾ? ਅੱਛਾ, ਦੁਕਾਨਾਂ ਵਾਲੇ ਲੈਂਦੇ ਹੀ ਆ ਜਾਂ ਕਾਰਪੋਰੇਸ਼ਨ ਲੈਂਦੀ ਤੁਹਾਡੇ ਕੋਲ? ਕਾਰਪੋਰੇਸ਼ਨ ਦੀ ਕੋਈ ਪਰਚੀ ਤੁਹਾਨੂੰ, ਕੋਈ ਪਰਚੀ ਕੋਈ ਕਾਰਪੋਰੇਸ਼ਨ?
ਭਾਈ ਆਪਾਂ ਨੂੰ ਪਤਾ ਨਹੀਂ, ਆਪਾਂ ਵਾ ਖੜੇ ਆ ਇੱਥੇ, ਜਿਨ੍ਹਾਂ ਦਾ ਹੈਗਾ ਤੁਹਾਡੀ ਗੱਲ ਕਰਾ ਦਿੰਦੇ ਹਾਂ, ਇੱਧਰ ਹੀ ਗੱਲ।
ਕੋਈ ਨਹੀਂ, ਇਹਨੂੰ ਪੁੱਛੋ ਭਰੇ ਲੈ ਨੂੰ। ਰੇਹੜੀ ਕਿਹਦੀ ਹੈ? ਹੈਂ? ਕਿਹਦੇ ਕੋਲ ਕਰਦੇ ਹੋ? ਹੈਂ?
ਅੰਦਰ ਦੁਕਾਨ ਹੈਗੀ।
ਅੰਦਰ ਹੈ ਤੁਹਾਡੀ ਦੁਕਾਨ?
ਇਹਨਾਂ ਦੀ ਨਹੀਂ ਹੈਗੀ।
ਇਹਨਾਂ ਨੂੰ ਕਿਰਾਇਆ ਦਿੰਦੇ ਹੋ? ਭਾਈ ਦਿੰਦੇ ਆ? ਹੈਂ? ਕਿਹੜੇ ਭਾਜੀ? ਆ ਜਾਓ ਨਾ, ਆ ਜਾਓ। ਹਾਂਜੀ, ਇਹ ਦੁਕਾਨ ਵਾਲਿਆਂ ਦੀ ਰੇਹੜੀ ਕਿ ਤੁਹਾਡੀ ਆ? ਤੁਸੀਂ ਇਹਨਾਂ ਨੂੰ ਕਿਰਾਇਆ ਦਿੰਦੇ ਹੋ? ਕਾਰਪੋਰੇਸ਼ਨ ਦੀ ਕੋਈ ਪਰਚੀ?
ਪਰਚੀ ਨਹੀਂ ਕੱਟਦੇ।
ਹਾਂ, ਫਿਰ ਇਹ ਦੁਕਾਨਾਂ ਵਾਲੇ ਲਾਉਂਦੇ ਹੋਏ?
ਨਹੀਂ।
ਦੁਕਾਨ ਉੱਦਾਂ ਕੋਈ ਤੁਹਾਨੂੰ ਫੜਨ ਦਿੰਦਾ ਬਿਨਾਂ ਕਿਸੇ ਗੱਲ ਤੋਂ?
ਬੜੇ ਪੁਰਾਣੇ ਲੱਗਦੇ ਜੀ।
ਪੁਰਾਣੇ ਦੁਕਾਨ ਤੇ ਬਸ ਜਿੰਨੇ ਮਰਜ਼ੀ ਲੱਗਦੇ ਆ।
ਨਹੀਂ,
ਕੋਈ ਵੀ ਨਹੀਂ ਖੜਨ ਦਿੰਦਾ ਦੁਕਾਨਦਾਰ।
10-10 ਸਾਲ ਹੋ ਗਏ। ਅਸੀਂ ਇੱਥੇ ਜੌਬ ਕਰਦੇ ਹਾਂ ਨਾ।
ਕਿੱਥੇ?
ਇੱਥੇ।
ਸਾਨੂੰ ਪਤਾ ਲੱਗ ਗਿਆ ਹੈ ਤੇ ਤੁਸੀਂ ਕਿੱਥੇ ਜੌਬ ਕਰਦੇ ਹੋ, ਸਾਰੀ ਤੁਹਾਡੀ ਦੁਕਾਨ ਦਾ ਪਤਾ ਲੱਗ ਗਿਆ।
ਨਹੀਂ ਨਹੀਂ ਸਰ, ਇੱਦਾਂ ਕੋਈ ਲਾ ਹੀ ਨਹੀਂ ਸਕਦਾ ਜੀ।
शिवनाथ, कितनी देर से जहाँ लगा रहे हो? तो पर्ची पुर्ची कारपोरेशन वाले देके जाते हैं आपको कोई?
नहीं, और कोई आता है पर्ची बंदा आता करता हूँ कोई।
बात कितने पैसे लेते हैं?
हाँ, दोनों 500-500 देते हैं।
वो भी देता है, दोनों 500-500 देते हैं। ਤੁਹਾਡਾ ਨਾਂ ਕੀ ਆ? ਇੱਧਰ ਆਓ ਰੇ। ਅਨੀਲ ਕੁਮਾਰ, ਕਿੰਨੀ ਦੇਰ ਤੋਂ?
ਰੇੜੀ ਲਾਣਾ ਭਰਾਵਾ।
ਚਲੋ ਤੁਹਾਡੇ ਕੋਲ ਵੀ ਆਏ ਨੇ ਭਾਜੀ।
हरेंद्र यादव।
कितनी देर से यहाँ हो?
मैं तो यहाँ पर 6-7 महीने से इधर।
तो कितने पैसे लेके आते हैं कारपोरेशन वाले?
और 100-200 लेके जी कभी।
100-200 रुपया?
हाँ जी।
तो पर्ची पुर्ची लेके आते हैं आपको कोई?
नहीं जी।
कौन आता है लेने के लिए?
अब सीधे आएंगे तब ना।
ਮੋਟਰਸਾਈਕਲ ਤੇ ਜਾਂਦੇ ਆ।
कहाँ, किस चीज पे आते हैं?
मोटरसाइकिल से आते हैं,
मोटरसाइकिल, कार से आते हैं।
आपका नाम क्या है?
मेरा नाम ईश्वर।
ईश्वर। तो कितने पैसे लेके आते हैं आपसे?
500 रुपये।
पर्ची दे के जाते हैं?
नहीं, पर्ची नहीं देते।
पर्ची नहीं दे के जाते ना। कौन आता है?
उनका नाम तो नहीं मालूम है, वो कारपोरेशन वाले आ गए वो।
कारपोरेशन वाले हैं, नाम नहीं पता है।
नाम
कैसे हैं शक्ल शक्ल?
सांवले रंग के।
तो नहीं तो तकड़ी बट्टा उठा लेते हैं?
एक दो दिन लेट हो जाता है तो वो उठा ले जाते हैं।
हैं?
एक दो दिन लेट हो जाता है तो कंडा बट्टा ले जाते हैं।
तो मेरे तो उठा ले गए थे।
उठा के ले गए थे?
हाँ जी।
तो दे दिया पैसा फिर?
नहीं, वो पैसे भी ले गए और रेड़ी भी चक ले गए।
ओके, ठीक है।